ਲਓ ਜੀ ਦੋਸਤੋ, ਪਹੁੰਚ ਚੁੱਕੇ ਆਂਗੇ ਬੈਜਨਾਥ ਸ਼ਿਵ ਜੀ ਮੰਦਿਰ ਦੇ ਵਿੱਚ। ਤੁਹਾਨੂੰ ਕਰਾਵਾਂਗੇ ਦਰਸ਼ਨ ਅੱਜ ਇਸ ਮੰਦਿਰ ਦੇ। ਪ੍ਰਾਚੀਨ ਮੰਦਿਰ ਹੈ, ਪਾਂਡਵਾਂ ਵੱਲੋਂ ਬਣਾਇਆ ਗਿਆ ਇਹ ਮੰਦਿਰ ਤੇ ਇੱਕ ਰਾਤ ਦੇ ਵਿੱਚ ਬਣਾਇਆ ਗਿਆ ਸੀ, ਉਹ ਮੰਦਿਰ ਹੈ ਇਹ। ਤੁਹਾਨੂੰ ਕਰਾਉਣੇ ਆ ਅੱਜ ਦਰਸ਼ਨ ਭੋਲੇਨਾਥ ਦੇ। ਜੈ ਸ਼ਿਵ ਸ਼ੰਕਰ, ਜੈ ਭੋਲੇ ਭੰਡਾਰੀ। ਜੀ ਦੋਸਤੋ, ਅੱਜ ਤੁਹਾਨੂੰ ਬੈਜਨਾਥ ਮੰਦਿਰ ਦੇ ਦਰਸ਼ਨ ਕਰਵਾਏ ਨੇ, ਭੋਲੇ ਸ਼ੰਕਰ ਜੀ ਦੇ ਮੰਦਿਰ ਦੇ। ਤੁਸੀਂ ਦੇਖ ਰਹੇ ਹੋ ਜੋ ਇਹ ਮੇਨ ਮੰਦਿਰ ਹੈ ਜਿੱਥੇ ਜਿਹੜਾ ਕਿ ਪਾਂਡਵਾਂ ਵੱਲੋਂ ਬਣਾਇਆ ਗਿਆ, ਇੱਕ ਰਾਤ ਦੇ ਵਿੱਚ ਬਣਾਇਆ ਗਿਆ ਸੀ ਇਹ। ਤੁਹਾਨੂੰ ਇਹ ਬਲੌਗ ਕਿੱਦਾਂ ਦਾ ਲੱਗਿਆ? ਇਦਾਂ ਦੇ ਹੋਰ ਬਲੌਗ ਸਾਨੂੰ ਦੱਸਿਓ। ਇਦਾਂ ਦੇ ਹੋਰ ਬਲੌਗ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।